ਵਿੱਚ।
ਬਿਲਕੁਲ ਜੀ, ਬਾੜੇ 'ਚ ਜੀ, ਬਾੜੇ 'ਚ।
ਠੀਕ ਆ, ਆਪਾਂ ਬਾੜੇ 'ਚ ਹੁੰਨੇ ਆ ਹੈ।
ਹੁਣ ਮੇਰੇ ਕੋਲੇ ਕਿੱਡਾ ਪ੍ਰਬੰਧ ਬਣਿਆ ਹੋਇਆ ਬੱਕਰੀਆਂ ਖੜਨ ਦਾ, ਕੋਈ ਮੀਂਹ ਦਾ ਨਹੀਂ, ਕੋਈ ਕਣੀ ਦਾ ਨਹੀਂ, ਜਿਵੇਂ ਮਰਜ਼ੀ ਆ, ਕੋਈ ਉਹ ਬਹੁਤ ਵਧੀਆ ਕਰਿਆ ਹੋਇਆ ਤੁਹਾਡੇ ਸਾਹਮਣੇ।
ਸਹੀ ਗੱਲ ਹੈ, ਬਹੁਤ ਬਹੁਤ ਸੋਹਣਾ ਕਰਿਆ ਹੋਇਆ।
ਤੇ ਜੇ ਰਾਤ ਨੂੰ ਮੀਂਹ ਆ ਜੇ, ਮੈਂ ਉੱਠਣ ਲੱਗਿਆ ਘੌਲ ਨਹੀਂ ਕਰਦਾ ਅੰਦਰੋਂ।
ਹਾਂ,
ਮੈਨੂੰ ਐ ਹੁੰਦਾ ਵੀ ਮੇਰੀ ਬੱਕਰੀ ਨੂੰ ਵਾਸੜ ਦਾ ਪਾਣੀ ਨਾ ਲੱਗ ਜੇ।
ਬਾਸੜ ਨਾ ਬਾਸੜ ਨਾ ਮਾਰ ਜੇ, ਸਹੀ ਗੱਲ।
ਨਾਲ ਦੀ ਨਾਲ ਬੱਕਰੀ ਦਾ ਕੇਅਰ ਕਰਨੀ ਆ। ਇਹ ਨਹੀਂ ਹੈਗਾ ਵੀ ਬਾਹਰ ਮੀਂਹ ਪੈਂਦਾ ਯਾਰ ਛੱਡ ਪਰਾਂ, ਕੱਪੜੇ ਭਿੱਜ ਜਾਣਗੇ, ਹੁਣ ਨਹੀਂ ਨਿਕਲਦੇ, ਫੇਰ ਨਹੀਂ ਆ ਕੰਚ ਵਰਗੀਆਂ ਉਹ ਹੁੰਦੀਆਂ ਹੈ।
ਹਾਂ, ਨਾ ਨਾ, ਸਹੀ ਗੱਲ ਹੈ ਜੀ, ਸਹੀ ਗੱਲ,
ਇਹ ਤਾਂ ਫਿਰ ਬਹੁਤ ਉਹ ਕਰਨੀਆਂ ਪੈਂਦੀਆਂ ਨੇ।
ਸਹੀ ਗੱਲ ਹੈ ਜੀ।
ਤੇ ਬਈ ਉਹ ਹੈਗਾ ਤਣੀ ਕਹਾ ਦੇ ਪੁੱਤ, ਤੇ ਜਦੀ ਮੈਂ ਦੇਖਣਾ, ਜਦੀ ਗੌਰ ਕਰਨੀ ਵੀ ਕੋਈ ਪਸ਼ੂ ਨੂੰ ਉਹ ਤਾਂ ਨਹੀਂ, ਕੋਈ ਗੱਲਬਾਤ ਤਾਂ ਨਹੀਂ, ਪਸ਼ੂ ਮਾਲ ਠੀਕ ਖੜਾ, ਮੀਂਹ ਪੈਂਦਾ, ਹਨੇਰੀ ਚੱਲਦੀ ਆ, ਇਹ ਤਾਂ ਜਦੇ ਬਾੜੇ 'ਚ ਵੜਨਾ ਪੈਂਦਾ ਹੈਗਾ ਜੀ, ਚਾਹੇ ਕੱਪੜੇ ਬਦਲ ਕੇ ਦੁਬਾਰੇ ਪੈਣਾ ਪੈ ਜੇ।
ਹਾਂ, ਵੜਨੇ ਪੈਂਦਾ ਪੈਣਾ ਪੈ ਜੇ। ਇੱਕ ਗੱਲ ਹੋਰ ਵੀ ਆ, ਜੇ ਇਹ ਭਿੱਜ ਗਿਆ ਆਪ ਨੂੰ ਨੀਂਦ ਨਹੀਂ ਆਉਂਦੀ, ਜੇ ਇਹ ਭਿੱਜ ਗਿਆ ਆਪ ਨੂੰ ਨੀਂਦ ਕਦੇ ਨਹੀਂ ਆਉਂਦੀ।
ਹਾਂਜੀ, ਨੀਂਦ ਨਹੀਂ ਆਉਂਦੀ ਹੈਗੀ ਬਿਲਕੁਲ।
ਇਹ ਪਰਤਿਆ ਕੇ ਦੇਖ ਲਈ ਗੱਲ ਕਦੇ।
ਹਾਂ ਸਹੀ, ਬਿਲਕੁਲ ਜੀ।
ਹੁਣ ਕਈ ਗੱਲ ਕਿਹੜੇ ਬੰਦੇ ਫੱਕਰ ਨੇ, ਬੱਕਰਿਆਂ ਦੀ ਪਰਵਾਹ ਨਹੀਂ ਕਰਦੇ ਬਾਈ ਜੀ, ਤੜਕੇ ਨੂੰ ਫਿਰ ਸਿੰਡੀ ਵੀ ਉਹ ਬੱਕਰੀ ਨੂੰ ਲੱਗਦੀ ਆ।
ਹਾਂ ਜੀ, ਹੂੰ, ਉਹ ਬੱਕਰੀਆਂ ਦੇ ਲੱਗਦੀ ਆ।
ਠੀਕ ਆ,
ਤੁਸੀਂ ਜਿਹੜੀ ਮਰਜ਼ੀ ਰੁੱਤ ਮੇਰੇ ਕੋਲੇ ਆ ਜਿਓ, ਉਹ ਮਾਲਕ ਸੱਚੇ ਪਾਤਸ਼ਾਹ ਦੀ, ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਮੈਂ ਕਰ ਲਿਆ, ਕਰਨ ਵਾਲਾ ਤਾਂ ਮਾਲਕ ਹੈਗਾ, ਪਰ ਜਣੀ ਮੇਰਾ ਮਾਲ ਤੁਹਾਨੂੰ ਮਾਲਕ ਦੀ ਕਿਰਪਾ ਨਾਲ ਉਹ ਸੱਚੇ ਪਾਤਸ਼ਾਹ ਨੇ ਕਰਨਾ, ਠੀਕ ਹੈ ਨਜ਼ਰ ਆਊਗਾ, ਕੋਈ ਇਹੋ ਜਿਹੀ ਗੱਲ ਨਹੀਂ।
ਸਹੀ ਗੱਲ ਹੈ। ਹਾਂ,
ਜਣੀ ਆਪਦੀ ਮਿਹਨਤ ਆ, ਆਪਦੀ ਗੌਰ ਆ, ਹਨਾ।
ਗੌਰ,
ਜੇ ਆਪਾਂ ਹੁਣ ਬੇਗੌਰੀ ਕਰ ਗਏ ਜਾਂ ਉਹ ਨਹੀਂ ਕਰਨਾ, ਬੁਖਾਰ ਚੜ ਜਾਂਦਾ ਆਪ ਨੂੰ। ਜੇ ਬੱਕਰੀ ਮਾੜੀ ਜਿਹੀ ਦੇਖ ਜੇ ਵੀ ਉਹ ਹੋ ਗਈ, ਰੋਟੀ ਨਹੀਂ ਲੰਘਦੀ ਹੈਗੀ, ਕਿਉਂ ਸਾਨੂੰ ਪਤਾ ਹੈਗਾ ਵੀ ਇਹ ਅਸੀਂ ਨੇ ਬਣਾਈਆਂ ਕਿਵੇਂ ਆ।
ਸਹੀ ਗੱਲ ਹੈ ਜੀ। ਆਪ ਨੂੰ ਫਿਰ ਬਣਾਈਆਂ ਕਿਵੇਂ ਨੇ, ਸਹੀ ਗੱਲ ਹੈ।
ਠੀਕ ਹੈ ਜੀ। ਜੇ ਹੁਣ ਮੰਨ ਲਾ ਵੀ ਹੁਣ ਆਪਾਂ ਇੱਥੇ ਤੱਕ ਇੰਨੇ ਲੈਵਲ ਤੇ ਜਾ ਕੇ ਵੀ ਆਪਾਂ ਫੇਰ ਆਹ ਢਿੱਲੀ ਡੋਰ ਛੱਡ ਜਾਂਗੇ, ਫੇਰ ਨਹੀਂ ਗੱਲ ਬਣਦੀ ਹੈਗੀ। ਹੁਣ ਆਹ ਪੱਠਾਂ ਨੇ ਛੋਟੀਆਂ ਨਹੀਂ ਬੱਚਿਆਂ ਦੇ, ਮੰਨ ਲਓ ਵੀ ਤੁਹਾਨੂੰ ਪਤਾ ਹੀ ਆ ਨਾ, ਅਸਲ ਲਿਬੜੀ ਰਹਿੰਦੀ ਆ ਕਦੇ।
ਨਹੀਂ ਬਣਦੀ ਬਾਈ ਜੀ,
ਉਹ ਸੱਚੇ ਪਾਤਸ਼ਾਹ ਦੀ ਕਿਰਪਾ ਜੀ, ਮਾਲਕ ਦੀ ਹੋਆ।
ਸਹੀ ਗੱਲ ਹੈ ਜੀ।
ਬਸ ਮੈਂ ਇਹੀ ਕਹਿਣਾ ਹੁੰਦਾ ਵੀ ਮੇਰੀ ਤਾਂ ਮਿਹਨਤ ਆ ਵੀ ਮੈਨੂੰ ਹੌਸਲਾ ਦਈ, ਮੇਰੇ 'ਚ ਬਲ ਬਖਸ਼ੀ ਕੰਮ ਕਰਨ ਦਾ, ਸਾਰੇ ਭੈਣ ਭਾਈਆਂ ਜਿੰਨੇ ਵੀ ਬੱਕਰੀਆਂ ਵਾਲੇ ਨੇ ਵੀ ਬਸ ਠੀਕ ਰਹੇ ਕੰਮ।
ਆਪਾਂ ਤਾਂ ਦੇਖੋ ਕੁਛ ਨਹੀਂ। ਹਾਂ, ਸਹੀ ਗੱਲ ਆ। ਇੱਕ ਬਾਈ ਜੀ ਛੋਟੀ ਜਿਹੀ ਹੋਰ ਗੱਲ, ਕਿਹੜੇ ਆਪਣੇ ਕਹਿੰਦਾ ਕੁੱਤਾ ਰੱਖ ਦੋ, ਇਹਦੀ ਖਾਸੀਅਤ ਦੱਸੋ, ਕਿਹੜਾ ਆਪਣਾ ਨਾਲ ਸ਼ਿਕਾਰੀ ਕੁੱਤਾ ਰੱਖਦੇ
ਅੱਛਾ ਪੂਰੀ ਉਰੇ ਆ ਠਾਲ ਉਹਨੂੰ। ਇਹਦੀ ਖਾਸੀਅਤ ਤਾਂ ਕੁਛ ਨਹੀਂ ਹੈਗੀ, ਇੱਕ ਤਾਂ ਮੰਨ ਲਓ ਵੀ ਸ਼ੌਂਕ ਹੋ ਗਿਆ।
ਹੈ? ਠੀਕ ਆ, ਲਿਆਇਓ ਫੜਾ ਬੁਲਾ ਕੇ ਬਾਈ ਜੀ, ਬੜੇ ਦਿਖਾਈਏ ਬਾਈਆਂ ਨੂੰ।
ਦੂਜੇ ਨੰਬਰ ਤੇ ਉਰੇ ਆ ਲੈ ਗਈ ਪੂਰੀ। ਤੇ ਦੂਜੇ ਨੰਬਰ ਤੇ ਆਏ ਹੋ ਗਈ ਬਈ ਇਹ ਜਿਵੇਂ ਹੁਣ ਬਾਹਰ ਵੱਢ ਖੁੱਲ ਗਏ, ਬੱਕਰੀਆਂ ਕਿਤੇ ਦੂਰ ਨੇੜੇ ਵੱਢਾਂ ਦੇ ਵਿੱਚ ਨਿਕਲੀਆਂ, ਕਿਤੇ ਆਪਾਂ ਸੌਂ ਦੇਖ ਕੇ ਰੁਕ ਗਏ, ਮਾੜਾ ਮੋਟਾ ਬੰਦਾ ਬੇਖਿਆਲ ਬੈਠਾ, ਇਹ ਵਿੜਕ ਦਿੰਦੀ ਆ।
ਹਾਂਜੀ, ਠੀਕ ਆ, ਠੀਕ ਆ, ਅੱਛਾ, ਠੀਕ ਆ, ਠੀਕ ਆ।
ਇਹਨੂੰ ਵਿੜਕ ਬਹੁਤ ਜ਼ਿਆਦਾ ਹੁੰਦੀ ਆ, ਇਹਨੇ ਟੌਂਕਰ ਨਾ ਜਦੇ ਕੁੱਤੀ ਕੁੱਤੀ ਨੂੰ ਤਾਂ ਮੇਰੀ ਨੂੰ।
ਇਹ ਬਾਈ ਜੀ ਮੈਂ ਦੇਖਿਆ ਕਿ ਨਾ ਬੱਕਰੀਆਂ ਵਾਲੇ ਬੱਕਰੀਆਂ ਬਹੁਤ ਹੁੰਦੇ ਨੇ, ਕੁੱਤੀਆਂ ਬਾਈ ਜੀ, ਕੁੱਤੇ ਹੁੰਦੇ ਨੇ।
ਇਹ ਸਾਢੇ ਅੱਠ ਨੌ ਮਹੀਨੇ ਦੀ ਕਤੂਰੀ ਆ, ਬੰਦੇ ਨੇ ਪਸੰਦ ਬਹੁਤ ਨੇ ਕਰੀ ਆ, ਤੁਸੀਂ ਨੇ ਇਹਦਾ ਜ਼ਿਕਰ ਕੀਤਾ, ਚਲੋ ਵਧੀਆ, ਇਹ ਵੀ ਵਿਚਾਰੀ ਵਿੱਚ ਆ ਗਈ।
ਹਾਂ, ਧੰਨਵਾਦ ਜੀ। ਹਾਂ,
ਇਹਦਾ ਪਤਾ ਕੀ ਆ ਨਾ, ਇਹਨੇ ਜਿਵੇਂ ਹੁਣ ਉਰੇ ਪਈ ਆ ਇਹ, ਇਹਨੇ ਮਾਲ ਦੇ ਵਿੱਚੋਂ ਨਹੀਂ ਨਿਕਲਣਾ, ਨੇ ਬੱਕਰੀਆਂ ਦੇ ਗੱਭੇ ਪੈਣਾ। ਜੇ ਕੋਈ ਮੰਨ ਲਓ ਵੀ ਆਸੇ-ਪਾਸੇ ਇਹਨੂੰ ਵਿੜਕ ਆਉਂਦੀ ਆ, ਇਹਨੇ ਜਦੇ ਟੌਂਕਰ ਮਾਰਨੀ ਆ ਵੀ ਮਾੜਾ ਹੁਸ਼ਿਆਰ ਹੋ, ਕੁੱਤਾ ਆ ਗਿਆ ਜਾਂ ਕੋਈ ਡੰਗਰ ਆ ਗਿਆ ਜਾਂ ਕੋਈ ਬੰਦਾ ਆ ਗਿਆ, ਇਹਨੇ ਆਪਾਂ ਨੂੰ ਦੱਸਣਾ ਗਾ।
ਠੀਕ ਆ, ਠੀਕ, ਠੀਕ ਹੈ ਜੀ। ਹਾਂ, ਸਹੀ ਗੱਲ ਹੈ ਜੀ।
ਇਹ ਇੱਕ ਆਪਣਾ ਮਾਲਕ ਆ।
ਦੱਸਣਾ ਬਾਈ, ਸਹੀ ਗੱਲ ਆ। ਤੇਰੇ ਵੀਰੇ ਤੂੰ ਇਹ ਇੱਕ ਗੱਲ ਦੱਸ ਵੀ ਆਪਣੇ ਇਹ ਬੱਕਰੀਆਂ ਵਾਲੇ ਬੰਦਿਆਂ ਨੂੰ ਬੱਚੇ ਵਿੱਚ ਕੁੱਤੀ ਰੱਖਣੀ ਚਾਹੀਦੀ ਹੈ ਕਿ ਨਾ ਰੱਖਣੀ ਚਾਹੀਦੀ ਹੈ?
ਸਹੀ ਗੱਲ ਆ ਜੀ। ਨਹੀਂ ਕੋਈ ਗੱਲ ਨਹੀਂ, ਸ਼ੌਂਕ ਅਲੱਗ-ਅਲੱਗ ਨੇ ਬੰਦਿਆਂ ਦੇ, ਰੱਖਣੀ ਵੀ ਚਾਹੀਦੀ ਆ, ਵਧੀਆ ਗੱਲ ਆ ਗਈ, ਕੋਈ ਉਹ ਨਹੀਂ ਹੈਗਾ।
ਠੀਕ ਹੈ ਜੀ।
ਮੋੜਾ ਲਾਉਂਦੀ ਆ ਕੁੱਤੀ ਬੱਕਰੀਆਂ ਮੂਹਰੇ, ਬੰਦੇ ਜਿੰਨਾ ਕੰਮ ਕਰਦੀ ਆ।
ਮੋੜਾ ਲਾਉਂਦੀ ਆ, ਬੰਦੇ ਜਿੰਨਾ ਲਾ ਲਾ, ਬੰਦੇ ਜਿੰਨਾ ਕੰਮ ਕਰਦੀ ਐ।
ਕਤੂਰੀ ਐਡੀ ਲਾਗੂ ਨਿਕਲੀ ਹੈਗੀ, ਤੇ ਕੋਈ ਪਸ਼ੂ ਜਾਂ ਕੋਈ ਮੇਮਨਾ ਜਾਂ ਕੋਈ ਛੋਟਾ ਬੱਚਾ ਗੈਰ ਰਹਿ ਗਿਆ, ਇਹਨੇ ਜਦੇ ਘੇਰ ਲੈਣਾ, ਜਾਂ ਕੋਈ ਮੰਨ ਲਓ ਵੀ ਮੂਹਰੇ ਜ਼ਿਆਦੇ ਹੋ ਹੁੰਦੀ ਆ ਤਾਂ ਇਹਨੇ ਮੂਹਰੋਂ ਪਸ਼ੂ ਨੂੰ ਘੇਰ ਲੈਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਸ਼ਿਕਾਰ ਸਕੂਰ ਤਾਂ ਨਹੀਂ ਕਰਦੀ ਬਾਈ ਜੀ ਆਪਣੇ?
ਸ਼ਿਕਾਰ ਨਾ ਹਜੇ ਹੁਣ ਸ਼ਿਕਾਰ ਵੈਸੇ ਹੈ ਵੀ ਘੱਟ ਆ, ਹੈ ਵੀ ਨਹੀਂ, ਕਦੇ ਲਾਈ ਵੀ ਨਹੀਂ ਅਸੀਂ ਨੇ, ਊਂ ਜਣੀ ਬੋਤਲਾਂ ਬਾਤਲਾਂ ਨਾਲ ਚੱਕ ਚੁੱਕ ਕੇ ਖੇਡਦੀ ਖੂਡਦੀ ਬਥੇਰਾ ਰਹਿੰਦੀ ਆ।
ਠੀਕ ਹੈ, ਠੀਕ ਹੈ। ਬਾਈ ਜੀ ਨਾਮ ਕੀ ਰੱਖਿਆ ਇਹਦਾ ਆਪਣਾ?
ਹਾਂ, ਇਹ ਚੀਜ਼ ਆ। ਇਹਦਾ ਨਾਮ ਭੂਰੀ ਆ ਜੀ।
ਪੂਰੀ।
ਹਾਂ ਜੀ ਹਾਂ।
ਠੀਕ ਆ ਬਾਈ, ਬੱਕਰਿਆਂ ਦੇ ਨਾਂ, ਕੁੱਤਿਆਂ ਦੇ ਨਾਂ ਬਾਈ ਧੰਨ ਮੰਨਦੇ ਆ ਵੀਰੇ ਤੇਰਾ ਵੀ।
ਇਹ ਸਾਬਰ ਆ ਗਿਆ ਜੀ, ਦੂਆ ਮੌਲਾ ਆ ਗਿਆ, ਉਦੋਂ ਵੱਡਾ ਕਾਲੂ ਆ ਗਿਆ, ਉਦੋਂ ਛੋਟਾ ਬਾਬਰ ਆ ਗਿਆ।
ਠੀਕ ਹੈ, ਹਿਸਾਬ ਠੀਕ ਹੈ, ਠੀਕ ਹੈ। ਬਾਬਰ ਆ ਗਿਆ।
ਠੀਕ ਹੈ ਜੀ।
ਦੇਖੋ ਬਾਈ ਜੀ ਕਿੰਨਾ ਪਿਆਰ ਨਾਲ ਬਾਈ ਕਹਣਾ, ਆਪਾਂ ਆਪਦੇ ਜਵਾਕਾਂ ਦਾ ਨਾਂ ਨੀ ਛੇਤੀ ਰੱਖਦੇ ਹੈਗੇ, ਕਿੰਨੇ ਬਾਈ ਨੇ ਕਹਿਣਾ ਉਹਦੇ ਪਸ਼ੂਆਂ ਦੇ ਨਾਂ।
ਇਸ ਤਰ੍ਹਾਂ ਇਸ ਤਰ੍ਹਾਂ ਹੀ ਬੱਕਰੀਆਂ ਦੇ ਮੰਨ ਲਓ ਵੀ ਨੌ ਐਡ ਕਰੇ ਹੋਏ ਆ ਗਏ। ਹਾਂ ਬਿਲਕੁਲ, ਇਹ ਹਿੱਤ ਦੀ ਗੱਲ ਹੁੰਦੀ ਆ। ਹੁਣ ਆਹ ਤਿੰਨ ਵਾਰੀ ਆਪਣੇ ਕੋਲੇ ਆ ਕੇ ਖੜ ਗਿਆ ਵੀ ਮੈਂ ਮਾੜਾ ਜਿਹਾ ਨਾਲ ਖਾਂ, ਹਾਂ ਕੀ ਗੱਲਾਂ ਕਰਦੇ ਨੇ, ਮੈਂ ਵੀ ਸੁਣਾ ਜਾ ਕੇ।
ਹਾਂ ਖੜਦਾ ਬਾਈ ਜੀ, ਸਹੀ ਗੱਲ ਆ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਇਹ ਚੀਜ਼ ਹੁੰਦੀ ਆ, ਪਸ਼ੂ ਪਿਆਰ ਦਾ ਹੁੰਦਾ ਹੈਗਾ ਹਨਾ।
ਪਿਆਰ ਦਾ ਹੁੰਦਾ ਜੀ ਨਾ, ਗੱਲ ਸਹੀ,
ਜੇ ਹੁਣ ਆਪਾਂ ਇਹਨੂੰ ਇਹ ਮੰਨ ਲਓ ਵੀ ਘੂਰੀ ਜਾਈਏ, ਸੋਟੀ ਮਾਰੀ ਜਾਈਏ, ਫੇਰ ਪਸ਼ੂ ਨੇੜੇ ਨਹੀਂ ਆਉਂਦਾ ਹੈਗਾ।
ਨੇੜੇ ਨਹੀਂ ਆਉਂਦਾ, ਗੱਲ ਸਹੀ ਹੈ,
ਹਾਕ ਮਾਰੋ, ਪਸ਼ੂ ਜਿਹੜਾ ਕੋਲੇ ਆਵੇ ਉਹ ਹਿੱਤ ਦਾ ਪਸ਼ੂ ਹੁੰਦਾ ਹੈਗਾ ਹਨਾ।
ਸਹੀ ਗੱਲ ਹੈ ਜੀ,
ਆਪਣੀ ਹੱਥ ਫੇਰੀ ਹੋਊਗੀ ਉਹ ਪਸ਼ੂ ਤੇ, ਬਾਕੀ ਆਪਣਾ ਮੋਹ ਹੋਊਗਾ ਉਹ ਪਸ਼ੂ ਨਾਲ।
ਸਹੀ ਗੱਲ, ਸਹੀ ਗੱਲ ਹੈ ਜੀ।
ਇਹ ਚੀਜ਼ ਆ ਜੀ।
ਬਾਈ ਜੀ ਦੇਖੋ, ਸ਼ੌਂਕ ਦੇ ਆਪਾਂ ਜੇ ਕਹਿਣਾ ਸ਼ੌਂਕ ਦਾ ਕੰਮ ਕਰਾਂਗੇ ਤਾਂ ਮਨ ਨੂੰ ਸਕੂਨ ਮਿਲਣਾ।
ਹਾਂ ਜੀ ਹਾਂ, ਸਕੂਨ ਮਿਲਣਾ ਜੀ ਬਿਲਕੁਲ।
ਠੀਕ ਆ। ਇੱਕ ਬੰਦੇ ਨੂੰ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਬਾਈ ਜੀ ਕਹਿੰਦਾ ਵਿਆਜੂ ਪੈਸਾ ਚੱਕ ਕੇ ਕਦੇ ਬੱਕਰੀਆਂ ਤੇ ਨਾ ਲਾਓ।
ਨਹੀਂ ਜੀ,
ਠੀਕ ਆ ਜੀ ਗੱਲ।
ਨਾ ਨਾ ਨਾ,
ਕਿਵੇਂ ਹੁਣ ਵਿਆਜੂ ਪੈਸਾ ਚੱਕ ਕੇ ਬਾਈ ਜੀ ਕੀ ਗੱਲ ਕਰਾਂ, ਜਦੋਂ ਬੰਦੇ ਲਵੇ ਪੂੰਜੀ ਨਹੀਂ ਹੁੰਦੀ, ਪੈਸਾ ਨਹੀਂ ਹੁੰਦਾ ਬਾਈ, ਉਦੋਂ ਫਿਰ ਉਹ ਬੱਕਰੀਆਂ ਲੈ ਕੇ ਬੰਦਾ ਗਾਹਾਂ ਵੇਚ ਦਿੰਦਾ।
ਔਖਾ ਹੋ ਜਾਂਦਾ।
ਉਹ ਨਹੀਂ ਹੈ ਨਾ ਗੱਲ ਕਰਨੀ ਚਾਹੀਦੀ।
ਨਾ ਨਾ ਨਾ, ਠੀਕ ਕੁਛ ਨਹੀਂ, ਘੱਟ ਲੈਵਲ ਤੋਂ ਕੰਮ ਤੋਰ ਲਓ, ਇਹ ਇਹ ਉਹ ਚੱਕਰ 'ਚ ਨਾ ਫਸੋ, ਘੱਟ ਤੋਂ ਕੰਮ ਤੋਰ ਲਓ, ਛੋਟਾ ਲੈਵਲ ਆਪ ਜਿੰਨੀ ਕੁ ਆਪਦੀ ਕੁੰਜੀ ਆ ਉਹਨਾਂ ਕੁ ਕੰਮ ਤੋਰ ਲਓ, ਹੌਲੀ ਹੌਲੀ ਵਧਾ ਲਓ, ਕੋਈ ਗੱਲ ਨਹੀਂ।
ਤੇਰੇ ਤੂੰ ਦੱਸ ਦੇ ਬਾਈਆਂ ਨੂੰ ਕੀ ਕਹਿਣਾ ਚਾਹੁੰਦਾ? ਹਾਂ ਵੀ ਛੋਟੇ ਤੋਂ ਤੋਰ ਲਓ, ਉਹ ਚ ਨਾ। ਸਹੀ ਗੱਲ ਹੈ, ਉਹਨਾਂ ਕੁ ਕੰਮ ਕਰ ਲਓ,
ਇਹ ਤਾਂ ਮਾਲਕ ਤੰਦਰੁਸਤੀ ਰੱਖੇ, ਇਹਦਾ ਬਥੇਰੀਆਂ ਸਾਲੋ ਸਾਲ ਹੋ ਜਾਂਦੀਆਂ ਨੇ। ਸਾਲ ਦੇ ਦੋ ਸੂਏ ਲੈ ਲਓ, ਮਾੜੀ ਜਿਹੀ ਬੱਕਰੀ ਦੇ ਹੱਥ ਫੇਰੀ ਰੱਖੋ, ਅਸੀਂ ਤਾਂ ਇੱਕੇ ਲੈਂਦੇ ਹਾਂ।
ਹੋ ਜਾਂਦੀਆਂ ਨੇ। ਹਾਂ ਦਾਣਾ ਫੱਕਾ ਪਾ ਦੋ।
ਦਾਣਾ ਫੱਕਾ ਪਾ ਦਿਓ, ਸਾਲ ਦੇ ਦੋ ਸੂਏ ਲੈ ਲਓ ਬੱਕਰੀ ਦੇ, ਕੋਈ ਚੱਕਰ ਨਹੀਂ, ਬਥੇਰੇ ਬੱਚੇ ਤਿਆਰ ਕਰ ਲੈਂਦੀਆਂ ਨੇ।
ਸਹੀ ਗੱਲ ਹੈ, ਤਿਆਰ ਕਰ ਦਿੰਦੀਆਂ ਨੇ। ਨਾ ਨਾ ਗੱਲ ਸਹੀ ਹੈ ਜੀ।
ਹਾਂ, ਇਹ ਇਹ ਚੀਜ਼ ਆ ਜੀ। ਤੇ ਜਾਣੀ ਔਕਣ ਫਿਰ ਥੋੜ੍ਹਾ ਜਿਹਾ ਮੰਨ ਲਾ ਵੀ ਆਪਾਂ ਨੂੰ ਪੈਸੇ ਦੇ ਹੇਠ ਜੇ ਹੋ ਕੇ ਕੰਮ ਸ਼ੁਰੂ ਕਰਨਾ ਪੈਂਦਾ ਹੈਗਾ, ਸਕੂਨ ਟੈਂ ਟੈਨਸ਼ਨ 'ਚ ਨਹੀਂ ਰਹਿੰਦਾ ਹੁਣ।
ਵਧੀਆ ਨੇ, ਬੰਦਾ ਸਕੂਨ ਚ ਰਹਿੰਦਾ, ਬੰਦਾ ਟੈਨਸ਼ਨ ਚ ਨਹੀਂ ਰਹਿੰਦਾ, ਨਾ ਆਪਦੇ ਕਾਰੋਬਾਰ ਚ ਬੰਦਾ ਰਹਿ ਜਾਂਦਾ।
ਬਿਲ ਬਿਲਕੁਲ ਜੀ।
ਹਾਂ
ਹੁਣ ਹੌਲੀ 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 ਕਰਕੇ ਵਧਾਈ ਜਾਂਦੇ ਆ ਕਿ ਚੱਲ ਆਪਦਾ ਮਾਲਕ ਦੀ ਕਿਰਪਾ ਨਾਲ ਫਰੀ ਤਾਂ ਹੈਗੇ ਹਾਂ, ਹੈ ਕਿ ਨਹੀਂ, ਕੋਈ ਉਹ ਤਾਂ ਨਹੀਂ ਹੈਗਾ।
ਸਹੀ ਤਾਂ ਹੈਗੇ ਨਾ, ਸਹੀ ਗੱਲ ਹੈ।
ਇਹ ਚੀਜ਼ ਆ ਜੀ।
ਚਲੋ ਠੀਕ ਆ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਨੂੰ ਟਾਈਮ ਦਿੱਤਾ ਤੁਸੀਂ ਨੇ।
ਠੀਕ ਆ ਵੀਰ ਜੀ, ਸ਼ੁਕਰ ਆ ਜੀ ਮਾਲਕ ਦਾ, ਕੋਈ ਚੱਕਰ ਨਹੀਂ ਹੈਗਾ।
ਠੀਕ ਆ ਗੱਲ।
ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ, ਕਰਮ ਵਾਲੇ ਅਸੀਂ ਕਿਹੜੇ ਤੁਹਾਡੇ ਦਰਸ਼ਨ ਹੋ ਗਏ।
ਜ਼ਰੂਰ ਜੀ,
ਠੀਕ ਆ ਜੀ ਗੱਲ। ਅੱਜ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਸਮੇਂ 'ਚ ਤਾਂ ਬੱਕਰੀਆਂ ਦੇ ਦਰਸ਼ਨ ਮਹਿੰਗੇ ਹੋਏ ਪਏ ਨੇ।
ਬਿਲਕੁਲ ਜੀ।
ਹਾਂ ਐਸਾ YouTube ਨੇ ਧੰਨਵਾਦ ਮੰਨਦੇ ਆ ਬਾਈਆਂ ਦੇ ਪੁਰਾਣੇ ਰਕਬੇ ਸਾਹਮਣੇ ਬੈਠੇ ਨੇ ਵੀ ਕਿਹੜੇ ਅਸੀਂ ਕਹਣਾ ਬੱਕਰੀਆਂ ਦੇ ਸਿਰ ਤੋਂ ਸਾਡੀ ਜਾਣ ਪਹਿਚਾਣ ਬਣ ਗਈ।
ਹਾਂ ਬਿਲਕੁਲ,
ਨਹੀਂ ਸਾਨੂੰ ਕੌਣ ਸਿਆਣਦਾ ਸੀਗਾ, ਰਾਜੇ ਮਹਾਰਾਜੇ ਬਣ ਗਏ ਬਾਈ ਜੀ ਅੱਜ ਦੇ ਟਾਈਮ 'ਚ ਬੱਕਰੀਆਂ ਵਾਲੇ।
ਹਾਂਜੀ ਬਿਲਕੁਲ ਜੀ।
ਅਸੀਂ ਬਾਈਆਂ ਦਾ ਕਹਣਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬੱਕਰੀਆਂ ਵਾਲੇ ਭਰਾਵਾਂ ਦਾ, ਕਿਹੜੇ ਬਾਈ ਅੱਜ ਕਹਣਾ ਆਪਣੇ ਬਾਪੂਆਂ ਦੀ ਕਮਾਈ ਨੂੰ ਸਾਂਭੀ ਬੈਠੇ ਨੇ। ਚਲੋ ਠੀਕ ਆ ਬਾਈ ਜੀ, ਧੰਨਵਾਦ, ਓਕੇ ਜੀ।
ਓਕੇ ਜੀ।